ਬਲਵੰਤ ਗਾਰਗੀ ਦਾ ਲਿਖਿਆ ਨਾਵਲ-ਕੱਕਾ ਰੇਤਾ, ਭਾਗ ਤੇਰ੍ਹਵਾਂ। ਹਾਲੇ ਨਾਨੀ ਮੰਜੀ ਉੱਤੇ ਬੈਠੀ ਨਸਵਾਰ ਸੁੰਘਦੀ ਸੀ ਜਦੋਂ ਮੈਂ ਉੱਠ ਖੜ੍ਹਾ ਹੋਇਆ। ਹੇਠਾਂ ਮਾਮੀ ਨੇ ਚੱਕੀ ਚੋਈ ਹੋਈ ਸੀ। ਲਾਗਲੇ ਖੂਹ ਤੋਂ ਪਾਣੀ ਭਰਨ ਦੀ ਆਵਾਜ਼, ਪੌਣੀ ਦੀ ਗੜ-ਗੜ ਤੇ ਤੀਵੀਆਂ ਦਾ ਰੌਲਾ ਸੁਣਾਈ ਦੇ ਰਿਹਾ ਸੀ। ਮੈਂ ਮੰਜਿਓਂ ਥੱਲੇ ਉਤਰ ਕੇ ਜੁੱਤੀ ਟੋਲਣ ਲੱਗਿਆ। "ਕਿਉਂ?" ਨਾਨੀ ਨੇ ਨਸਵਾਰ ਦੀ ਚੁੰਡੀ ਭਰ ਕੇ ਆਖਿਆ। "ਅੱਜ ਇੰਨੀ ਸਵੇਰੇ ਉੱਠ ਬੈਠਾ?" "ਸੈਰ ਕਰਨ ਜਾਣਾ ਏ," ਮੈਂ ਕਿਹਾ ਤੇ ਜੁੱਤੀ ਝਾੜਦਾ ਕਾਹਲੀ-ਕਾਹਲੀ ਬਾਹਰ ਨੂੰ ਤੁਰ ਪਿਆ। ਹਵਾ ਦੇ ਠੰਡੇ ਬੁੱਲ੍ਹਿਆਂ ਨਾਲ ਸੀਗਰੇ ਦੀਆਂ ਫਲੀਆਂ ਟੁੱਟ-ਟੁੱਟ ਡਿੱਗਦੀਆਂ ਸਨ। ਤੇਜ਼-ਤੇਜ਼ ਪਲਾਂਘਾਂ ਭਰਦਾ ਜਦੋਂ ਮੈਂ ਖੇਤ ਲੰਘ ਕੇ ਉਸ ਦੀ ਕੁੱਲੀ ਪੁੱਜਿਆ ਤਾਂ ਹਰ ਪਾਸੇ ਦੂਧੀਆ ਸਵੇਰ ਦਾ ਠੰਡਾ ਚਾਨਣਾ ਫੈਲ ਗਿਆ ਸੀ। ਰਾਜੂ ਤੜਕੇ ਹੀ ਕਹੀ ਲੈ ਕੇ ਨਿੱਕਲ ਗਿਆ ਸੀ ਤੇ ਬਾੜੇ ਵਿੱਚੋਂ ਮੈਂਹ ਚੋ ਕੇ ਦੁੱਧ ਲਈ ਆਉਂਦੀ ਰੰਮੀ ਨੇ ਮੈਨੂੰ ਆਖਿਆ, "ਬਹੁਤ ਚਿਰ ਕਰਕੇ ਆਇਆਂ ਤੂੰ। ਇੰਨਾ ਤਾਂ ਸਵੇਰਾ ਏ ਹਾਲੇ, ਹੋਰ ਕੀ ਮੂੰਹ ਹਨੇਰਾ ਆ ਜਾਂਦਾ।" ਉਹ ਆਖਣ ਲੱਗੀ, "ਹੁਣ ਤਾਂ ਚਿਰ ਹੋ ਗਿਆ ਏ।" ਉਸ ਨੇ ਖੜਕਾ ਚੰਗੀ ਤਰ੍ਹਾਂ ਖੋਲ੍ਹ ਦਿੱਤਾ ਤੇ ਅਸੀਂ ਦੋਵੇਂ ਅੰਦਰ ਚਲੇ ਗਏ। ਸੂਰਜ ਦੀਆਂ ਪਹਿਲੀਆਂ ਕਿਰਨਾਂ ਲਿੱਪੇ-ਪੋਚੇ ਫ਼ਰਸ਼ ਉੱਤੇ ਡਿੱਗਦੀਆਂ ਸਨ। ਕੋਈ ਐਡਲੀ ਕਿਰਨ ਖੂੰਜੇ ਵਿੱਚ ਪਏ ਪਟਿਆਰ ਦੇ ਕੂਲੇ ਘਸੇ ਹੋਏ ਕੂੰਡੇ ਉੱਤੇ ਟੁੱਟ ਕੇ ਖਿੰਡ ਜਾਂਦੀ। ਹਾਰੇ ਵਿੱਚ ਪਈ ਕਾੜ੍ਹਨੀ ਧੂਹ ਦੀ ਕੜੱਤਣ ਨਾਲ ਕੱਜੀ ਹੋਈ ਸੀ, ਉੱਡੀ ਹੋਈ ਸਵਾਹ ਦੀ ਰਹਿੰਦ-ਖੂੰਹਦ ਜਿਹੜੀ ਹਾਰੇ ਉੱਤੇ ਜੰਮ ਗਈ ਸੀ। ਇਹਨਾਂ ਨਰਮ ਕਿਰਨਾਂ ਦੇ ਨਿੱਘ ਵਿੱਚ ਮਖਮਲ ਦਾ ਬੂਰ ਜਾਪਦੀ ਸੀ। ਬਾਹਰ ਇੱਕ ਕੁੱਕੜੀ ਚੂਚਿਆਂ ਨੂੰ ਸਾਂਭੀ ਦਾਣਾ ਟੋਲਦੀ ਫਿਰਦੀ ਸੀ। ਖੁੱਲ੍ਹੇ ਦਰਵਾਜ਼ਿਓਂ ਉਸ ਦੀ ਕੁੜ-ਕੁੜ ਸਾਫ਼ ਸੁਣਾਈ ਸੁਣਦੀ ਸੀ। ਹਾਰੇ ਵਿੱਚ ਉਬਲੇ ਹੋਏ ਦੁੱਧ ਦੀ ਹਵਾੜ, ਖੁਰਲੀ ਕੋਲ ਪਏ ਅਣਪੱਥੇ ਗੋਹੇ-ਕੂੜੇ ਦੀ ਬਾਂਸ ਤੇ ਦੂਰ ਇੱਕ ਦੇ ਖੇਤਾਂ ਵਿੱਚੋਂ ਮੇਲਦੀ ਆਉਂਦੀ ਗਿੱਲੀ ਹਵਾ ਸਾਡੇ ਕੋਲ ਪੁੱਜ ਰਹੀਆਂ ਸਨ। ਉਸ ਪੁੱਛਿਆ, "ਦੁੱਧ ਪੀਏਂਗਾ?" "ਹਾਂ।" ਉਸ ਕਾੜ੍ਹਨੀ ਵਿੱਚੋਂ ਉਲਟਾ ਕੇ ਦੁੱਧ ਦੇ ਦੋ ਕੌਲੇ ਭਰੇ। ਇੱਕ ਮੇਰੇ ਵੱਲ ਸਰਕਾ ਦਿੱਤਾ ਤੇ ਦੂਜਾ ਆਪਣੇ ਬੁੱਲ੍ਹਾਂ ਨੂੰ ਲਾ ਲਿਆ। ਦੋ ਘੁੱਟ ਭਰ ਕੇ ਉਸ ਮੇਰੇ ਵੱਲ ਤੱਕਿਆ। ਉਸ ਦੇ ਬੁੱਲ੍ਹ ਦੁੱਧ ਦੀ ਸਫ਼ੇਦ ਪਤਲੀ ਝੱਗ ਨਾਲ ਲਿਸ਼ਕਦੇ ਸਨ। ਅਸੀਂ ਇੱਧਰ-ਉੱਧਰ ਦੀਆਂ ਗੱਲਾਂ ਛੇੜ ਬੈਠੇ। ਇਸ ਤਰ੍ਹਾਂ ਬੈਠਿਆਂ ਸਾਨੂੰ ਕਾਫ਼ੀ ਚਿਰ ਹੋ ਗਿਆ। ਮੈਂ ਆਖਿਆ, "ਮੈਂ ਹੁਣ ਚੱਲਦਾ ਹਾਂ, ਫਿਰ ਕਦੋਂ ਆਵੇਂਗਾ?" "ਤਰਕਾਲੀਂ।" "ਹਾਂ, ਤੇ ਅੱਜ ਆਪਾਂ ਦੋਵੇਂ ਟੋਭੇ 'ਤੇ ਚੱਲਾਂਗੇ।" ਉਹ ਸ਼ਾਮ ਮੈਂ ਰੋਟੀ ਉਹਨਾਂ ਦੇ ਹੀ ਖਾਧੀ।
ਰਾਜੂ ਸਾਨੂੰ ਦੋਹਾਂ ਨੂੰ ਬਹੁਤ ਚਿਰ ਗੱਲਾਂ ਕਰਦਾ ਸੁਣਦਾ ਰਿਹਾ। ਦਿਨ ਭਰ ਦਾ ਥੱਕਿਆ-ਹੰਭਿਆ ਉਹ ਸੌਂ ਗਿਆ। "ਚੱਲ ਆਪਾਂ ਟੋਭੇ 'ਤੇ ਚੱਲੀਏ," ਰੰਮੀ ਨੇ ਆਖਿਆ। ਉਹ ਅੰਦਰੋਂ ਇੱਕ ਛੋਟੀ ਜਿਹੀ ਸੋਟੀ ਕੱਢ ਲਿਆਈ ਅਤੇ ਅਸੀਂ ਦੋਵੇਂ ਤੁਰ ਪਏ। ਮੀਂਹ ਵਰ੍ਹ ਚੁੱਕਣ ਪਿੱਛੋਂ ਥਾਂ-ਥਾਂ ਚਿੱਕੜ ਨਾਲ ਭਰੇ ਹੋਏ ਪਾਣੀ ਦੇ ਛੋਟੇ-ਛੋਟੇ ਟੋਏ ਸਨ। ਇੱਕ ਬਰੀਕ ਡੰਡੀ ਉੱਤੇ ਅਸੀਂ ਬੋਚ-ਬੋਚ ਪੈਰ ਪਾਉਂਦੇ ਤੁਰੇ ਜਾਂਦੇ ਸਾਂ ਅਤੇ ਤਿਲਕ ਕੇ ਇੱਧਰ-ਉੱਧਰ ਘਾਹ ਹੇਠਾਂ ਲੁਕੇ ਗਾਰੇ ਵਿੱਚ ਨਾ ਜਾ ਪਈਏ। ਲਾਂਭੇ-ਚਾਂਭੇ ਝਾੜੀਆਂ ਵਿੱਚ ਕਈ ਫੁੱਲ ਉੱਗੇ ਹੋਏ ਸਨ। ਤੁਰਦੇ-ਤੁਰਦੇ ਕਈ ਵਾਰੀ ਉਹ ਹੱਥਲੀ ਸੋਟੀ ਦੀ ਚੁੰਝ ਨਾਲ ਉਹਨਾਂ ਨੂੰ ਭੋਰ ਕੇ ਪੀਲੀ ਚਟਣੀ ਬਣਾ ਦਿੰਦੀ। ਕਈ ਪੱਤੀਆਂ ਭੁਰ ਕੇ ਉਸ ਦੇ ਵਾਲਾਂ ਉੱਤੇ ਤਰਬੂਜੀ ਗਿਰਦੇ ਵਾਂਗ ਖਿੰਡ ਜਾਂਦੀਆਂ। ਕਿਤੇ-ਕਿਤੇ ਕਿਸੇ ਲਮਕਦੀ ਵੇਲ ਦੀ ਡੰਡੀ ਉਸ ਦੀ ਚੁੰਨੀ ਦੇ ਪੱਲੇ ਵਿੱਚ ਰਸ ਜਾਂਦੀ ਤੇ ਟੁੱਟ ਕੇ ਚੁੰਨੀ ਦੀ ਬਲਗਮ ਵਿੱਚ ਅੜੀ ਹੋਈ ਥੋੜ੍ਹੀ ਦੂਰ ਤੱਕ ਨਾਲ ਘਿਸਰਦੀ ਜਾਂਦੀ। ਰਸਤੇ ਵਿੱਚ ਪਏ ਕਿਸੇ ਖੰਗਰ ਜਾਂ ਰੋੜੇ ਨਾਲ ਉਸ ਦਾ ਠੇਡਾ ਲੱਗਦਾ। ਹਵਾ ਵਿੱਚ ਉੱਡਦੇ ਮੱਛਰਾਂ ਦਾ ਦਲ ਸਾਡੇ ਮੂੰਹ ਉੱਤੇ ਵਗਦਾ। ਝਾੜ ਵਿੱਚ ਲੁਕਿਆ ਕੋਈ ਜਨੌਰ ਇਵੇਂ ਹੀ ਉਬਕ ਉੱਠਦਾ। ਸਾਡੀਆਂ ਅੱਖਾਂ ਗੰਭੀਰ ਬੋਲਾਂ ਨਾਲ ਭਰੀਆਂ ਹੋਈਆਂ ਸਨ। ਅੰਦਰ ਉੱਲਰਦੀ ਖੁਸ਼ੀ ਉਹਨਾਂ ਠੰਡੇ ਬੁੱਲ੍ਹਿਆਂ ਵਾਂਗ ਸੀ, ਜਿਹੜੇ ਧਰਤੀ ਹੇਠ ਕੱਜੇ ਅਸਮਾਨ ਨੂੰ ਚੁੰਮਣ ਖਾਤਰ ਸੁਗੰਧਤ ਹਵਾ ਦੀ ਹਿੱਕ ਅੰਦਰ ਲੁਕੀ ਨਰਮ ਲੋਰੀ ਦੇ ਗੀਤ ਨਾਲ ਬੇਹੋਸ਼ ਹੋਏ ਆਪ ਮੁਹਾਰੇ ਤੁਰੇ ਆਉਂਦੇ ਸਨ। ਅਸੀਂ ਟੋਭੇ ਦੇ ਕੰਢੇ ਉੱਤੇ ਆ ਕੇ ਖੜ੍ਹੇ ਹੋ ਗਏ। ਰਾਤ ਦੇ ਬੇਅੰਤ ਨਿੱਕੇ-ਨਿੱਕੇ ਕੀੜੇ-ਮਕੌੜਿਆਂ ਦਾ ਰੌਲਾ, ਜਿਹੜਾ ਮਿਲ-ਜੁਲ ਕੇ ਭੇਤਾਂ ਭਰਿਆ ਸੁਨੇਹਾ ਬਣ ਜਾਂਦਾ ਹੈ, ਸਾਡੇ ਹਰ ਪਾਸਿਓਂ ਉੱਠਦਾ ਸੀ। ਕੋਈ ਪੰਛੀ ਛੋਟੀਆਂ-ਛੋਟੀਆਂ ਚੀਕਾਂ ਮਾਰਦਾ ਹਵਾ ਨੂੰ ਆਪਣੇ ਖੰਭਾਂ ਦੀ ਨੁੱਕਰ ਨਾਲ ਚੀਰਦਾ ਹੋਇਆ ਸਾਡੇ ਸਿਰਾਂ ਉੱਤੋਂ ਉੱਡ ਪੈਂਦਾ। ਸਾਡੇ ਪੈਰਾਂ ਦਾ ਖੜਕਾ ਸੁਣ ਕੇ ਡੱਡੂ ਪਾਣੀ ਵਿੱਚ ਚੁੰਬੀ ਮਾਰ ਗਏ ਅਤੇ ਬਿੰਡੇ ਤੇ ਟਿੱਡੇ ਸਹਿਮ ਕੇ ਝਾੜਾਂ ਵਿੱਚ ਲੁਕ ਗਏ। ਢਾਬ ਤਾਰੀ ਬੋਲਦੀ ਸੀ ਅਤੇ ਤਿਲਕਣ ਨਾਲ ਲਿੱਬੜੇ ਹੋਏ ਕੰਢਿਆਂ ਵੱਲ ਆਪਣੇ ਬੁੱਲ੍ਹਾਂ ਦੀ ਝੱਗ ਸੁੱਟਦੀ। ਇੱਕ ਖਿੰਡ ਖੁੰਡ ਉੱਤੇ, ਜਿਹੜਾ ਅੱਧਾ ਪਾਣੀ 'ਚ ਡੁੱਬਿਆ ਅਤੇ ਅੱਧਾ ਬਾਹਰ ਸੀ, ਅਸੀਂ ਦੋਵੇਂ ਬੈਠ ਗਏ। ਟਾਹਲੀ ਹੇਠ ਉੱਗੀ ਘਾਹ ਉੱਤੇ ਭੂਰੀ ਰੌਸ਼ਨੀ ਸਲਾਬੇ ਪੁਲਾੜ ਵਿੱਚੋਂ ਛਣ-ਛਣ ਕੇ ਬੇਹੋਸ਼ ਡਿੱਗੀ ਪਈ ਸੀ। ਆਸਮਾਨ ਦਾ ਪੂਰਬ ਪੱਖ ਗਾੜ੍ਹਾ ਨੀਲਾ ਸੀ ਤੇ ਚੰਨ ਦੀ ਇੱਕ ਫਾੜ ਪੱਛਮ ਵੱਲ ਨਿੱਘਰਦੀ ਜਾਂਦੀ ਸੀ। ਉਹ ਖੁੰਡ ਉੱਤੇ ਬੈਠੀ ਆਪਣੇ ਪੈਰ ਦੇ ਅੰਗੂਠੇ ਨਾਲ ਪੋਲੀ ਭੂੰ ਖੁਰਚਦੀ ਹੋਈ ਜਦੋਂ ਆਪਣਾ ਮੂੰਹ ਉਤਾਂਹ ਚੁੱਕਦੀ ਤਾਂ ਉਸ ਦੇ ਗਿੱਲੇ ਬੁੱਲ੍ਹਾਂ ਉੱਤੇ ਇੱਕ ਅੱਲ੍ਹੀ ਹਾਸੀ ਦਾ ਤਰਲਾ ਹੁੰਦਾ। ਚਾਅ ਵਿੱਚ ਭਰੀ ਹੋਈ ਮੈਨੂੰ ਉਹ ਆਪਣੀਆਂ ਸਹੇਲੀਆਂ ਦੀਆਂ ਗੱਲਾਂ ਸੁਣਾਉਂਦੀ ਰਹੀ। ਤੁਲਸਾਂ ਤੇ ਨਾਭੋ ਵਿਆਹੀਆਂ ਗਈਆਂ। ਮੌੜ ਪਿੰਡ ਦੀਆਂ ਊਠਣੀਆਂ, ਜਿਨ੍ਹਾਂ ਦੇ ਗੋਡੀਂ ਬੰਨ੍ਹੀਆਂ ਝਾਂਜਰਾਂ ਛਣ-ਛਣ ਕਰਦੀਆਂ ਸਨ, ਕਿੰਨੀਆਂ ਤਿੱਖੀਆਂ ਤੁਰਦੀਆਂ ਹਨ। ਉਸ ਦਾ ਬਾਪੂ ਐਤਕੀਂ ਦੇ ਮੇਲੇ ਵਿੱਚੋਂ ਜ਼ਰੂਰ ਕੋਈ ਬੋਤੀ ਮੁੱਲ ਲਿਆਊਗਾ। ਉਸ ਦੀ ਨਵੀਂ ਕੱਢੀ ਫੁਲਕਾਰੀ ਵਿੱਚ ਕੇਸਰੀ ਬੂਟੀਆਂ ਤੇ ਫੁੱਲ ਹਨ। ਉਹ ਇਹ ਫੁਲਕਾਰੀ ਤੁਲਸਾਂ ਨੂੰ ਘੱਲੇਗੀ। ਛੋਪੇ ਕੱਤਦੀ ਤਾਂ ਉਹਦਾ ਦੰਦ ਸਭ ਤੋਂ ਬਰੀਕ ਹੁੰਦਾ ਏ। ਛੇਕੜ ਮੈਂ ਆਖਿਆ, ਗੱਲਾਂ ਦੇ ਰੁਝਾਵੇਂ ਵਿੱਚ ਤੈਨੂੰ ਸਭ ਕੁਝ ਭੁੱਲ ਜਾਂਦਾ ਏ ਰਿੰਮੀ, ਹੁਣ ਵਾਪਸ ਨਹੀਂ ਪਰਤਣਾ? ਉਸ ਵੰਗਾਂ ਨਾਲ ਛਣਕਦੀ ਬਾਂਹ ਨਾਲ ਮੇਰਾ ਗੁੱਟ ਫੜ ਕੇ ਆਖਿਆ, ਅੜਿਆ ਕੀ ਹੋਇਆ? ਥੋੜ੍ਹਾ ਚਿਰ ਹੋਰ ਠਹਿਰ ਕੇ, ਜਦੋਂ ਚੰਨ ਬਰੋਟੇ ਪਿੱਛੇ ਲੱਥ ਗਿਆ ਤਾਂ ਆਪਾਂ ਚੱਲਾਂਗੇ। ਉਸ ਦੇ ਕੁੰਡ ਉੱਤੇ ਰੱਖੇ ਹੱਥ ਕੰਬਦੇ ਸਨ ਅਤੇ ਚੂੜੀਆਂ ਦਾ ਮੱਧਮ ਛਣਕਾਕਾ ਸੁਣਦਾ ਸੀ। ਮੈਂ ਕੁੰਡ ਹਲੂਣ ਕੇ ਪਾਣੀ ਵਿੱਚ ਠੇਲ੍ਹ ਦਿੱਤਾ। ਅਸੀਂ ਦੋਵੇਂ ਰਿੜ੍ਹਦੇ ਖੁੰਡ ਉੱਤੇ ਡੱਕੋ-ਡੋਲੀ ਖਾਣ ਲੱਗ ਪਏ। ਟੋਭਾ ਬਹੁਤਾ ਪਾਣੀ ਪੈਣ ਕਰਕੇ ਡੱਕੋ-ਡੱਕ ਭਰਿਆ ਹੋਇਆ ਸੀ। ਕੰਢੇ ਦੇ ਛੋਟੇ-ਛੋਟੇ ਡਲੇ ਭੁਰ ਕੇ ਉਸ ਵਿੱਚ ਡਿੱਗ ਪੈਂਦੇ ਸਨ। ਪਾਣੀ ਵਾਰ-ਵਾਰ ਬਰੋਟੇ ਦੀਆਂ ਜੜ੍ਹਾਂ ਨੂੰ ਲੱਗਦਾ ਸੀ। ਹਰੀ ਘਾਹੀ ਤੇ ਫੂਸ ਝੱਗ ਵਾਂਗ ਤੁਰਦੇ ਫਿਰਦੇ ਸਨ ਤੇ ਸਿਰਕੰਡਿਆਂ ਵਿੱਚ ਕੁਮਲਾਈਆਂ ਹੋਈਆਂ ਪਾਣੀ ਪੱਤੀਆਂ ਚੁੱਪ-ਚਪੀਤੀਆਂ ਪਈਆਂ ਸਨ। ਹਵਾ ਜਿਵੇਂ ਘਾਹ ਉੱਤੇ ਸੌਂ ਗਈ ਹੋਵੇ। ਖੁੰਡ ਦੇ ਹਟਕੋਰਿਆਂ ਨਾਲ ਸਲੇਟੀ ਪਾਣੀ ਉੱਤੇ ਸੁੱਤੀ ਪਈ ਬੋਹੜ ਦੀ ਛਾਂ ਹਿੱਲਣ ਲੱਗ ਪਈ। ਮੈਂ ਆਪਣੀਆਂ ਟੰਗਾਂ ਪਾਣੀ ਵਿੱਚ ਲਮਕਾ ਦਿੱਤੀਆਂ। ਮੇਰੀਆਂ ਤਲੀਆਂ ਵਿੱਚ ਲਹਿਰਾਂ ਵਾਰ-ਵਾਰ ਕੁਤਕੁਤਾੜੀਆਂ ਕਰਦੀਆਂ ਸਨ। ਦੂਰ ਇੱਕ ਪਤਲੀ ਜਿਹੀ ਚੀਜ਼ ਨੂੰ ਸਰਕਦੀ ਦੇਖ ਕੇ ਉਸ ਨੇ ਆਖਿਆ, "ਉਹ ਸੱਪ ਆਇਆ।" ਮੈਂ ਬੌਂਦਲ ਕੇ ਝੱਟ ਆਪਣੀਆਂ ਲੱਤਾਂ ਉਤਾਂਹ ਖਿੱਚ ਲਈਆਂ। ਉਹ ਖਿੜਖਿੜ ਹੱਸ ਪਈ। "ਬੱਸ, ਡਰ ਗਿਆ ਏਂ? ਇਹ ਤਾਂ ਕੋਈ ਟੁੱਟੀ ਟਾਹਣੀ ਏ।" ਖੁੰਡ ਆਪਣੇ ਆਪ ਵਿੱਚ ਠਿੱਲਦਾ ਵੱਡੀ ਢਾਬ ਦੇ ਵਿਚਕਾਰ ਇੱਕ ਟਾਪੂ ਵੱਲ ਜਾ ਰਿਹਾ ਸੀ। ਰਿੰਮੀ ਦੀ ਗਰਦਨ ਉੱਤੇ ਦੋਧਾ ਛੱਲੀ ਦੀ ਲੂੰ ਵਾਂਗ ਵਾਲ ਖਿੱਲਰੇ ਹੋਏ ਸਨ। ਰਾਤ ਦੀ ਛਾਂ ਨੇ ਚੰਨ ਦੀਆਂ ਮਲੂਕ ਕਿਰਨਾਂ ਨੂੰ ਕੱਜ ਲਿਆ। ਸਰਮਈ ਪਾਣੀ ਕਾਂ-ਡੋਟ ਦੀ ਅੱਖ ਵਰਗਾ ਕਾਲਾ ਨਜ਼ਰ ਆਉਂਦਾ ਸੀ। ਚਾਰ-ਚੁਫੇਰੇ ਨੀਂਦ ਨੇ ਸੁਪਨਿਆਂ ਭਰੀ ਛੋਹ ਨਾਲ ਸਭ ਕਾਸੇ ਉੱਤੇ ਟੂਣਾ ਕਰ ਦਿੱਤਾ ਸੀ।
ਛੇਕੜ ਕੁੰਡ ਪੱਤਣ ਜਾ ਲੱਗਿਆ। ਕੁੰਡ ਨਾਲ ਢਾਸਣਾ ਲਾਈ ਮੈਂ ਅੱਧ ਸੁੱਤਾ ਬੈਠਾ ਰਿਹਾ ਤੇ ਰਿੰਮੀ ਮੇਰੇ ਗੋਡਿਆਂ ਉੱਤੇ ਸਿਰ ਰੱਖ ਕੇ ਸੌਂ ਗਈ। ਉਸ ਪਿੱਛੋਂ ਮੇਰੀਆਂ ਝਿੰਮਣੀਆਂ ਦੀ ਸਤਾਰ ਉੱਤੇ ਰੁਮਕਦੀ ਹਵਾ ਨੇ ਹੌਲੀ-ਹੌਲੀ ਨੱਸਣਾ ਸ਼ੁਰੂ ਕਰ ਦਿੱਤਾ। ਮੇਰੀਆਂ ਪਲਕਾਂ ਭਾਰੀ ਹੋ ਗਈਆਂ ਤੇ ਮੈਨੂੰ ਪਤਾ ਨਹੀਂ ਮੈਂ ਕਦੋਂ ਸੌਂ ਗਿਆ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਪੌਹ ਬਟਾਲੇ ਦੀ ਲਾਲੀ ਦਰੱਖਤਾਂ ਦੀ ਝਾਲਰ ਵਿੱਚੋਂ ਝਾਕਦੀ ਸੀ ਅਤੇ ਅਸਮਾਨ ਉੱਤੇ ਛੋਟੇ-ਛੋਟੇ ਬੱਦਲਾਂ ਦੇ ਟੁਕੜੇ ਖਿੰਡੇ ਪਏ ਸਨ, ਜਿਵੇਂ ਰਾਤ ਉੱਡਦੀ-ਉੱਡਦੀ ਕਈ ਖੰਭ ਕੇਰ ਕੇ ਸੁੱਟ ਗਈ ਹੋਵੇ। ਰਿੰਮੀ ਹਾਲੇ ਵੀ ਸੁੱਤੀ ਪਈ ਸੀ। ਉਸ ਦੇ ਬੁੱਲ੍ਹ ਦੋ ਨਵੇਂ ਚੰਦਾਂ ਵਾਂਗ ਇੱਕ ਦੂਜੇ ਨੂੰ ਗਲਵੱਕੜੀ ਪਾਏ ਸੁੱਤੇ ਪਏ ਸਨ। ਧੰਨਵਾਦ।